ਮੈਂ ਤਾਂ ਜੇਠ ਨੂੰ ਦੀਦੀ ਕਹਿੰਦੀ ਨੀ, ਮੈਂ ਤਾਂ ਜੇਠ ਨੂੰ ਦੀਦੀ ਕਹਿੰਦੀ, ਮੈਨੂੰ ਪੰਜ ਸੱਤ ਕਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ।
ਗਿੱਧਾ ਨਹੀਂ ਆਉਂਦਾ ਜੇ ਕੁੜੀਓ ਤੁਹਾਨੂੰ ਗਿੱਧਾ ਨਹੀਂ ਆਉਂਦਾ, ਲੱਗ ਜੋ ਮੇਰੇ ਚਰਨੀ ਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ
ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ,
ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ,
ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ,
ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕਰਨੀ ਰੀਸ ਦਰਿਆਵਾਂ ਦੀ।
ਕੀ ਛੱਪੜਾਂ ਨੇ
ਸੱਸੇ ਨੀ ਪੁੱਤ ਬਹੁਤੇ ਜੰਮਲੇ, ਦੋ ਹਾਲੀ ਦੋ ਪਾਲੀ ਨੀ, ਦੋ ਤਾਂ ਤੇਰੇ ਪੜਨ ਪੋਥੀਆਂ, ਦੋ ਲਾਗੇ ਪਟਵਾਰੀ ਨੀ, ਦੋ ਤਾਂ ਤੇਰੇ ਫੌਜ ਚ ਭਰਤੀ, ਦੋ ਕਰਦੇ ਸਰਦਾਰੀ ਨੀ, ਇੱਕ ਤਾਂ ਤੇਰਾ ਫਿਰੇ ਟਹਿਲਦਾ ਲੈ ਮੁੰਡਿਆਂ ਦੀ ਟਾਣੀ, ਪਿੰਡ ਦੀ ਕੁੜੀ ਨੂੰ ਕਰਤੀ ਮਸ਼ਕਰੀ, ਪਿੰਡ ਦੀ ਕੁੜੀ ਨੂੰ ਕਰਤੀ ਮਸ਼ਕਰੀ, ਮਾਇਆ ਤੇਰਾ ਹਾਣੀ ਨਿੰਮ ਨਾਲ ਝੂਟਦੀ ਏ, ਲਾ ਮਿੱਤਰਾਂ ਨਾਲ ਯਾਰੀ
ਨਿੰਮ ਨਾਲ ਝੂਟਦੀ ਏ, ਨਾਲ ਯਾਰੀ ਨਿੰਮ ਨਾਲ ਝੂਟਦੀ ਏ,
ਲਾ ਮਿੱਤਰਾਂ ਲਾ ਮਿੱਤਰਾਂ ਨਾਲ ਯਾਰੀ
ਨਿੰਮ ਨਾਲ ਝੂਟਦੀ ਏ,
ਲਾ ਮਿੱਤਰਾਂ ਨਾਲ ਯਾਰੀ ਨਿੰਮ ਨਾਲ ਝੂਟਦੀ ਏ, ਲਾ ਮਿੱਤਰਾਂ ਨਾਲ ਯਾਰੀ
ਨਿੰਮ ਨਾਲ ਝੂਟਦੀ ਏ।
ਵੇ ਯਾਰੀ ਯਾਰੀ ਕੀ ਕਰਦਾ ਗੱਭਰੂਆ, ਪੈਸੇ ਬਾਝ ਨਾ ਯਾਰੀ, ਵੇ ਪਹਿਲਾਂ ਯਾਰੀ ਲੱਡੂ ਮੰਗਦੀ, ਪਹਿਲਾਂ ਯਾਰੀ ਲੱਡੂ ਮੰਗਦੀ, ਫੇਰ ਮੰਗੇ ਦੁੱਧ ਪੇੜੇ, ਯਾਰੀ ਵਾਲਿਆਂ ਦੇ ਮੂੰਹ ਤੇ ਪੈਣ ਲਫੇੜੇ,
ਅੱਛਾ, ਯਾਰੀ ਵਾਲਿਆਂ ਦੇ ਮੂੰਹ ਤੇ ਪੈਣ ਚਪੇੜੇ, ਯਾਰੀ ਵਾਲਿਆਂ ਦੇ ਮੂੰਹ ਤੇ ਪੈਣ ਚਪੇੜੇ,
ਯਾਰੀ ਵਾਲਿਆਂ ਦੇ।
ਜਿਹੜਾ ਰਾਤੀ ਬੰਨਿਆ
ਆ ਬੁੱਢਿਆ ਖੋਲ ਕੰਗਣਾ,
ਜਿਹੜਾ ਰਾਤੀ ਬੰਨਿਆ,
ਆ ਬੁੱਢਿਆ ਖੋਲ ਕੰਗਣਾ,
ਜਿਹੜਾ ਰਾਤੀ ਬੰਨਿਆ।
ਬੁੱਢ- ਬੁੱਢੇ ਨਾਲ ਵਿਆਹੀ ਬੁੱਢਾ ਬੜਾ ਊਤ ਨੀ, ਚਿੱਟੀਆਂ ਵਿਛਾਉਣਿਆਂ ਤੇ ਦਿੰਦਾ ਮੂਤ ਨੀ। ਆ ਬੁੱਢਿਆ ਖੋਲ ਕੰਗਣਾ,
ਜਿਹੜਾ ਰਾਤੀ ਬੰਨਿਆ,
ਆ ਬੁੱਢਿਆ ਖੋਲ ਕੰਗਣਾ,
ਜਿਹੜਾ ਰਾਤੀ ਬੰਨਿਆ,
ਆ ਬੁੱਢਿਆ ਖੋਲ ਕੰਗਣਾ।
ਸਤਾਰੇ ਚੜਦੀ ਛਤਰ ਸ਼ਿੰਗਾਰ ਲੈ, ਜੰਦ ਬੁੱਢੜੇ ਦੀ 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 ਚੜਦੀ।
ਪੈਂਤੀ ਪਤਲੇ, ਚੌਂਤੀ ਮੋਟੇ, ਸੂਟਾਂ ਦਾ ਜੋੜ ਜੜਾਇਆ। ਲੈ ਗਿਆ ਬੂ ਬੁੱਢੜਾ, ਮਾਪਿਆਂ ਦੇ ਜ਼ੁਲਮ ਕਮਾਇਆ। ਲੈ ਗਿਆ
ਬੁੱਢੜਾ, ਮਾਪਿਆਂ ਜ਼ੁਲਮ ਕਮਾਇਆ। ਲੈ ਗਿਆ ਬੁੱਢੜਾ, ਮਾਪਿਆਂ ਜ਼ੁਲਮ ਕਮਾਇਆ। ਲੈ ਗਿਆ।
ਆਜੋ ਆਪਣੇ ਬੱਚੇ। ਮੈਂ ਕਿਉਂ ਛੱਡੀਆਂ ਵਾਲਿਓ ਲੱਦੇ ਵੇ ਤਿਲਾਂ ਦੇ, ਮੰਨਣੀ ਨੀ ਤੇਰੀ ਸਾਡੇ ਹੋਣਗੇ ਦਿਲਾਂ ਦੇ।
ਮੰਨਣੀ ਨੀ ਤੇਰੀ ਸਾਡੇ ਹੋਣਗੇ ਦਿਲਾਂ ਦੇ।